ਸ਼ਾਸਤਰੀ ਦਾ ਸਾਰੀਆਂ ਭੈਣਾਂ ਨੂੰ ਹੋ ਸਕਦਾ ਤੁਸੀਂ ਠੀਕ ਠਾਕ ਹੀ ਹੋਵੋਗੇ ਪਰ ਪ੍ਰਮਾਤਮਾ ਸਾਹਨੂੰ ਤੰਦਰੁਸਤੀ ਦੇਵੇ ਸਾਦੇ ਅੰਗ ਸੰਗ ਸਾਈ ਹੋਵੇ ਮੈਂ ਸਿਕੰਦਰ ਕੋਰ ਛਾਵੜਾ ਜੇ ਇੱਥੇ ਵੀ ਕੋਈ ਗਲਤੀ ਹੈ ਭੈਣਾਂ ਤੁਸੀਂ ਭੈਣਾਂ ਰੱਖ ਦਿਵੋ ਹੰਦੀਆਂ ਤੇ ਕਮੈਂਟ ਕਰਕੇ ਦੱਸਿਆ ਕਰੋ ਤੇ ਅੱਗੇ ਮੇਰੇ ਮਾਨ ਵੀ ਵਧਾਓ ਤੇ ਮੇਰੇ ਗੀਤ ਗੀ ਵੀ ਵਧਾਓ ਵੀਰ ਬੋਲਣਾ ਵੀ ਵਧਾਓ ਅੱਗੇ ਇੱਕ ਪਿਆਰੀ ਹੈ ਬਸ ਪੈਣਾ ਠੋੜ ਦੇ ਨਾਲ ਵੀ ਤੇ ਗੀਤਾਂ ਬੋਲਿਆਂ ਨਾਲ ਵੀ ਮੈਂ ਸੁਣੂ ਐ

ਟੱਗਾਈ ਵੇ ਮੇਰੇ ਆਵੇਂ ਮੀਆਂ ਟੋ ਓਲਾ ਓ ਦੇ ਕੁਰੇ ਕਿਸਾ ਨਵਗਾ ਦੇਨੀ ਮੇਰੀਏ ਨਾ ਜਿ 오. चला वे मेरा वे मियाँ ढोला ओ हो के कैऋरी बाढ़ जा मेरे